ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਸਿਰਫ ਇੱਕ ਸਲਾਈ ਦਾ ਡਿਜ਼ਾਈਨ ਲੈ ਕੇ ਆਏ ਹਾਂ। ਇਹੀ ਇੱਕ ਸਲਾਈ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਊਗੀ। ਬਹੁਤ ਹੀ ਸੌਖਾ ਤੇ ਸਿੰਪਲ ਜਿਹਾ ਡਿਜ਼ਾਈਨ ਆ ਤੇ ਬਹੁਤ ਗੁੰਦਵਾ ਗੁੰਦਵਾ ਬਣ ਕੇ ਆਉਂਦਾ ਗਾ। ਇਹਦੇ ਆਪਾਂ ਪੰਜ ਪੰਜ ਧਾਗਿਆਂ ਦੇ ਹਿਸਾਬ ਨਾਲ ਧਾਗੇ ਰੱਖਣੇ ਆ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ, ਫਿਰ ਆਪਾਂ ਇਹ ਜਿਹੜਾ ਆਪਾਂ ਬੁਣਨ ਵਾਲਾ ਧਾਗਾ ਇਹਨੂੰ ਕੱਸ ਲਾਂਗੇ ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਦੋਨੇ ਧਾਗਿਆਂ ਨੂੰ ਅੱਗੇ ਲੈ ਆਵਾਂਗੇ। ਬੁਣਨ ਵਾਲੇ ਨਾਲ ਬੁਣਾਂਗੇ, ਦੋ ਉਲਟੇ ਬੁਣਾਂਗੇ, ਦੋ ਉਲਟੇ ਬੁਣ ਕੇ ਧਾਗਾ ਆਪਾਂ ਬੈਕ ਸਾਈਡ ਹੀ ਖਿੱਚ ਲਾਂਗੇ। ਇਸ ਤਰ੍ਹਾਂ ਫਿਰ ਜਿਹੜਾ ਬੁਣਨ ਵਾਲਾ ਧਾਗਾ ਉਹਨੂੰ ਇਸ ਤਰ੍ਹਾਂ ਦੋਨੇ ਧਾਗਿਆਂ ਨੂੰ ਅੱਗੇ ਲੈ ਕੇ ਆ ਗਏ, ਜਿਹੜਾ ਬੁਣਨ ਵਾਲਾ ਉਹਦੇ ਨਾਲ ਆਪਾਂ ਇਹਨੂੰ ਦੁਬਾਰੇ ਫੇਰ ਬੁਣਾਂਗੇ ਦੋ ਧਾਗੇ ਉਲਟੇ, ਇੱਕ, ਦੋ, ਦੋ ਧਾਗੇ ਉਲਟੇ ਬੁਣ ਕੇ ਦੁਬਾਰਾ ਫਿਰ ਇਸ ਤਰ੍ਹਾਂ ਖਿੱਚ ਲਾਂਗੇ। ਦੋ ਵਾਰੀ ਆਪਾਂ ਦੋ ਦੋ ਉਲਟੇ ਬੁਣ ਕੇ ਖਿੱਚ ਲਿਆ, ਹੁਣ ਇੱਕ ਆਪਾਂ ਬਿਨਾਂ ਬੁਣੇ ਉਤਾਰਾਂਗੇ। ਇਸ ਤਰ੍ਹਾਂ ਫਿਰ ਦੁਬਾਰਾ ਇਹੀ ਪੰਜ ਧਾਗੇ ਦੁਬਾਰਾ ਦੁਬਾਰਾ ਰਿਪੀਟ ਹੋਈ ਜਾਣਗੇ। ਆਪਣੀ ਸਾਈਡ ਦੋਨੇ ਧਾਗੇ ਲਿਆਂਦੇ, ਦੋ ਉਲਟੇ ਬੁਣੇ, ਧਾਗਾ ਬੈਕ ਸਾਈਡ ਖਿੱਚ ਲਿਆ, ਫਿਰ ਆਪਣੀ ਸਾਈਡ ਧਾਗੇ ਲਿਆਂਦੇ, ਫਿਰ ਦੋ ਉਲਟੇ ਬੁਣੇ, ਫਿਰ ਧਾਗਾ ਬੈਕ ਸਾਈਡ ਖਿੱਚ ਲਿਆ, ਇੱਕ ਬਿਨਾਂ ਬੁਣੇ ਉਤਾਰਿਆ। ਇਹੀ ਪੰਜ ਧਾਗੇ ਆਪਾਂ ਦੁਬਾਰਾ ਦੁਬਾਰਾ ਬੁਣੀ ਜਾਵਾਂਗੇ ਤੇ ਬਿਲਕੁਲ ਸਿੰਪਲ ਜਿਹੀ ਡਿਜ਼ਾਈਨ ਆ, ਕੋਈ ਬਲੇਮੀ ਨਹੀਂ, ਕੋਈ ਜਾਲੀ ਨਹੀਂ, ਕੁਛ ਵੀ ਨਹੀਂ ਪੈਂਦਾ, ਨਾ ਕੋਈ ਕੁੰਡਾ ਵੱਧਦਾ ਨਾ ਘਟਦਾ। ਇੱਕ ਵਾਰ ਜਿੱਥੇ ਚੱਲ ਪਿਆ ਉੱਥੇ ਇਹ ਚੱਲੀ ਜਾਊਗਾ। ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ, ਇਹ ਹਰੇਕ ਪ੍ਰੋਜੈਕਟ 'ਚ ਬਹੁਤ ਸੋਹਣਾ ਬਣ ਕੇ ਆਊਗਾ। ਹੁਣ ਆਪਾਂ ਲਾਸਟ 'ਤੇ ਆਪਣੇ ਕੋਲ ਦੋ ਰਹਿ ਗਏ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਲਾਂਗੇ। ਬੈਕ ਸਾਈਡ ਇਹਦੀ ਆਪਾਂ ਸਾਰੀ ਉਲਟੀ ਉਲਟੀ ਬਣਾਂਗੇ। ਬੈਕ ਸਾਈਡ ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਉਲਟਾ ਉਲਟਾ ਕਰਕੇ ਬੁਣਾਂਗੇ। ਇਹੀ ਇੱਕ ਸਲਾਈ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੀ ਆ। ਬਹੁਤ ਹੀ ਪਿਆਰਾ ਬਣ ਕੇ ਆਉਂਦਾ, ਬਣਾ ਕੇ ਜ਼ਰੂਰ ਵੇਖਿਓ। ਜੇਕਰ ਸਾਡੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਇਹ ਆਪਾਂ ਬੈਕ ਸਾਈਡ ਤੋਂ ਸਾਰੇ ਉਲਟੀ ਬਣਾ ਲਾਂਗੇ। ਸਿਰਫ ਇਹ ਸਿੱਧੀ ਸਾਈਡ ਹੀ ਡਿਜ਼ਾਈਨ ਪੈਂਦਾ ਤੇ ਇਹੀ ਇੱਕ ਸਲਾਈ ਆਪਾਂ ਦੁਬਾਰਾ ਦੁਬਾਰਾ ਬੁਣੀ ਜਾਣੀ ਆ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆਊਗਾ, ਬਹੁਤ ਪਿਆਰਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।